ਲੈ ਵੀ ਸੱਜਣੋ, ਪਸ਼ੂ ਨਾ ਅੱਜ ਬਾਹਲੇ ਕਮਾਲ ਦੇ ਦਿਖਾ ਦਾਂਗੇ। ਦੋ ਤਾਂ ਦਿਖਾ ਦਾਂਗੇ ਸੱਜਣੋ, ਇੱਕ ਤਾਂ ਮੁਰਾ ਚ ਪੈਂਦੀ ਆ ਤੇ ਇੱਕ ਬਾਈ ਕਹਿੰਦਾ ਨੀਲੀ ਦਾ ਸੀਮਨ ਲਵਾਇਆ ਸੀ, ਆ ਗਈ ਥੋੜੀ ਗ੍ਰੇਡਡ ਚ। ਤੇ ਇੱਕ ਦਿਖਾ ਦਾਂਗੇ ਮੇਲਾ ਜਿੱਤੀ ਹੋਈ ਕੱਟੀ ਦਿਖਾ ਦਾਂਗੇ, 7-8 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਕੰਮ ਨਹੀਂ। ਇਹ ਤਿੰਨੇ ਪਸ਼ੂ ਨਾ ਬਾਈ ਕਹਿੰਦਾ ਆਪਾਂ ਨੇ ਸੇਲ ਕਰਨੇ ਨੇ, 100 ਮਜਬੂਰੀ ਵਾਲਾ ਸਿਸਟਮ ਹੋ ਜਾਂਦਾ। ਪਿੰਡ ਖੜਿਆ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਚੋਬਰਾ ਫਿਰ। ਹੋਰ ਕਿਵੇਂ ਆ?
ਠੀਕ ਠਾਕ ਜੀ, ਐਨ ਓਕੇ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦੇ।
ਨਾਮ ਗੁਰਧਿਆਨ ਸਿੰਘ ਜੀ, ਨੰਬਰ ਹੈਗਾ 97815 64412।
ਹਾਂਜੀ ਹਾਂਜੀ। ਗੁਰਧਿਆਨ, ਵਪਾਰ ਵਾਲਾ ਕੰਮ ਤਾਂ ਨਹੀਂ?
ਨਾ ਜੀ, ਕੋਈ ਵਪਾਰ ਵਾਲਾ ਕੰਮ ਨਹੀਂ।
ਕਿਤੇ ਪਿੰਡਾਂ 'ਚੋਂ ਆਈ ਜਾਣ ਫੋਨ ਵੀ ਗੁਰਧਿਆਨ ਤਾਂ ਵਪਾਰੀ ਦੀ ਸਕੀਮ ਜੀ ਲਾ ਕੇ ਵੀਡੀਓ ਬਣਵਾ ਗਿਆ, ਉਹ ਕੰਮ ਤਾਂ ਨਹੀਂ ਹੁੰਦਾ?
ਨਾ ਨਾ ਨਾ, ਇਹ ਜੀ ਕੋਈ ਗੱਲ ਨਹੀਂ। ਨਾ ਨਾ, ਇਹ ਜੀ ਕੋਈ ਗੱਲ ਨਹੀਂ। ਸਾਰੇ ਘਰੇਲੂ ਪਸ਼ੂ ਨੇ ਜੀ, ਇਹਨਾਂ ਦੀ ਕੱਟੀਆਂ ਤੋਂ ਲੈ ਕੇ ਹੁਣ ਤੱਕ ਉਹਦੀ ਵੀ ਸਾਰੇ ਪਸ਼ੂਆਂ ਦੀ ਵੀਡੀਓ ਹੋਊਗੀ, ਫੋਟੋ ਹੋਊਗੀ A to Z।
ਠੀਕ ਹੈ, ਠੀਕ ਹੈ ਗੱਲ।
ਹਾਂ,
ਤੇ ਕਹਿ ਲਈਏ ਡਿਟੇਲ ਸਾਰਿਆਂ ਦੀ ਹੈਗੀ ਹੈ।
ਸਾਰੇ ਡਿਟੇਲ ਹੈਗੇ ਜੀ।
ਸ਼ੁਰੂ ਕਿਹੜੇ ਪਾਸੇ ਕਰੀਏ ਫਿਰ?
ਇਧਰੋਂ ਕਰ ਲਓ ਜੀ।
ਆਓ ਮੱਝ ਤੋਂ ਕਰ ਲਈਏ।
ਹਾਂਜੀ ਹਾਂ,
ਆ ਬਾਈ ਕਹਿੰਦਾ ਸਰਪ੍ਰਾਈਜ਼ ਰੱਖਾਂਗੇ, ਦੱਸਾਂਗੇ ਐਂਡ ਤੇ। ਤੇ ਰੇਟ ਸਾਰਿਆਂ ਦਾ ਵੀਡੀਓ 'ਚ ਹੀ ਹੋਊਗਾ, ਖਾਸ ਗੱਲ ਹੋਊਗੀ। ਤੋਰ ਖੋਲ ਕੇ ਇੱਕ ਨੰਬਰ ਵਾਲੀ। ਸੂਆ ਗੁਰਧਿਆਨ ਕਿਹੜਾ ਸੂੰਦੀ ਆ?
ਇਹ ਚੌਥਾ ਸੂਆ ਜੀ ਹੁਣ।
ਚੌਥਾ।
ਹਾਂਜੀ ਹਾਂ,
ਵਪਾਰੀ ਦਾ ਸਿੰਗ ਸੁੰਗ ਬਣਾ ਕੇ ਤੀਜੀ ਕਹਿੰਦੇ ਆ ਨਾ, ਆ ਪੈ ਜਾਂਦਾ ਫਰਕ ਥੋੜਾ ਜਿਹਾ ਨਾ, ਕਿਉਂਕਿ ਜਦੋਂ ਯਾਰ ਮੱਝ ਆ ਪੜਾਅ 'ਚ ਆ ਜਾਂਦੀ ਆ ਇੱਥੇ ਤਾਂ ਫਿਰ ਇਹ ਹਮੇਸ਼ਾ ਤੀਜੇ ਚੌਥੇ 'ਚ ਹੀ ਰਹਿੰਦੀ ਆ ਹਨਾ, ਜਦੋਂ ਆਹ ਪੜਾਅ ਜੇ 'ਚ ਪਹੁੰਚ ਜਾਂਦੀ ਆ।
ਆਪਣੇ ਕੋਲ ਇਹਦੇ ਹੈ ਜੀ। ਆ ਜਾ।
ਬਾਕੀ ਬਾਡੀ ਬੂਡੀ ਚੰਗੀ ਆ, ਸਾਂਭ ਸੂਮ ਚੰਗੀ ਆ ਨਾ। ਕਿੰਨੇ ਦਿਨ ਕੱਢੂ?
ਇਹਨੂੰ ਜੀ ਆ 4 ਤਰੀਕ ਤੋਂ 8ਵਾਂ ਮਹੀਨਾ ਲੱਗ ਜੂਗਾ।
4 ਤੋਂ 8ਵਾਂ ਲੱਗ ਜੂ। ਤਰੀਕ ਅੱਜ ਹੈਗੀ ਆ 2 ਹਨਾ।
2। ਹਾਂਜੀ ਹਾਂਜੀ,
ਇਹ ਮੰਨ ਲਿਓ ਵੀ ਸੱਜਣੋ 7 ਦੀ ਪੂਰਿਆਂ ਦੀ ਹੋ ਗਈ, 8ਵਾਂ ਇਹਨੂੰ ਲੱਗ ਜੂ। ਬਾਡੀ ਮੱਝ ਦੀ ਬਾਹਲੀ ਕਮਾਲ ਦੀ ਆ ਤੇ ਸਾਮੀ ਪਲੀ ਵੀ ਚੰਗੀ ਆ। ਤੇ ਮੇਨ ਗੱਲ ਯਾਰ ਸੁਭਾਅ ਦੀ ਆ, ਸੁਭਾਅ ਦੀ ਬਹੁਤ ਠੰਡੀ ਮੱਝ ਆ। ਕਮਾਲ ਆ ਬਾਈ, ਇੱਥੋਂ ਮੱਥੇ 'ਚ ਥੋੜਾ ਜਿਹਾ ਬੱਲ ਆ ਗਿਆ, ਇਹਨੂੰ ਤੁਸੀਂ ਗ੍ਰੇਡਡ 'ਚ ਮੰਨ ਲਿਓ, ਕਿਉਂਕਿ ਮੋਹਰਾ 'ਚ ਤਾਂ ਆਉਂਦੀ ਨਹੀਂ। ਮੱਥੇ 'ਚ ਬੱਲ ਆ ਗਿਆ ਨਿੱਕਾ ਜਿਹਾ। ਤੇ ਬਾਈ ਕਿੰਨਾ ਦੁੱਧ ਤਾਜੀ ਪਾਉਂਦੀ ਰਹੀ ਆ?
17 ਲੀਟਰ ਪਾਉਂਦੀ ਰਹੀ ਹੈ ਜੀ ਇਹ ਤਾਜੀ।
17 ਲੀਟਰ ਦੰਦੀ ਰਹੀ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਨਹੀਂ ਮਾਂ ਗੱਲ ਇਹ ਹੋ ਜਾਂਦੀ, ਕਹਿੰਦੇ ਗੱਬਣ ਹਰੇਕ ਦੀ 18 20 ਦੰਦੀ ਆ।
ਆਪਾਂ ਬਸ ਹੁਣ ਵੇਚਣੀ ਮਜਬੂਰੀ ਪੈ ਗਈ, ਨਹੀਂ ਆਪਾਂ ਚਵਾ ਕੇ ਵੀ ਦੇ ਦਿੰਦੇ।
ਠੀਕ ਆ ਗੱਲ।
ਹਾਂ,
ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ?
ਦੁੱਧ ਦਿੰਦੀ ਹੈ ਜੀ, ਆਹੀ ਹੁਣੀ ਛੱਡੀ ਹੈ ਜੀ, 10 ਕੁ ਦਿਨ ਹੋਏ ਨੇ ਛੱਡੀ ਨੂੰ।
ਠੀਕ ਆ ਗੱਲ। ਵੀ ਕਹਿ ਲਈਏ ਗੱਬਣ ਹੋ ਕੇ 6.5 ਮਹੀਨਿਆਂ ਤੋਂ 7 ਮਹੀਨਿਆਂ ਤੱਕ ਦੁੱਧ ਦੇ ਦਿੰਦੀ ਆ।
ਹਾਂਜੀ ਹਾਂ,
ਤੇ ਬਾਕੀ ਝੋਲ ਝੂਲ ਦਿਖਾ ਦੀ ਗਰੀ, ਉਹ ਝੋਲ ਝੂਲ ਚੰਗੀ ਆ ਥੱਲਿਓਂ ਤੇ ਸੁਭਾਅ ਦੀ ਠੰਡੀ ਆ ਗਈ। ਤੇ ਲੇਵਾ ਬਟਨ ਵਾਲਾ ਬਣਾ ਲੂਗੀ, ਜਿਵੇਂ ਇੱਥੇ ਤੋਂ ਚੈੱਕ ਕਰ ਸਕਦੇ ਹੋ। ਬਣਾ ਦੀ ਸ਼ੂ ਤੱਕ ਦਾ ਲੇਵਾ ਬਾਈ,
ਹਾਂਜੀ ਹਾਂ, ਉਰੇ ਤੱਕ ਲੇਵਾ ਬਣਾਉਂਦੀ। ਆਪਣੇ ਕੋਲ ਫੋਟੋਆਂ ਪਈਆਂ ਨੇ, ਉਹ ਵੀ ਲਾ ਦਾਂਗੇ ਵਿੱਚ।
ਤਾਜੀ ਦੀਆਂ ਫੋਟੋਆਂ।
ਹਾਂਜੀ ਹਾਂਜੀ,
ਲੈ ਇਹ ਵੀ ਤੁਹਾਡਾ ਯਾਰ ਸ਼ੱਕ ਜਿਹਾ ਦੂਰ ਹੋ ਜਾਊਗਾ ਜਦੋਂ ਤਾਜੀ ਨਾਲ ਬਾਈ ਫੋਟੋਆਂ ਦੇ ਦੂਗਾ। ਤਾਜੀ 'ਚ ਪਤਾ ਲੱਗ ਜੂ ਵੀ ਲੇਵੇ ਦਾ ਡਿਜ਼ਾਈਨ ਕਿੱਦਾਂ ਦਾ ਬਣਾਉਂਦੀ ਆ ਜਾਂ ਕਿੰਨਾ ਕੁ ਕਹਿ ਲਈਏ ਸਾਈਜ਼ ਦਾ ਬਣਾਉਂਦੀ ਆ।
ਸਾਰੀਆਂ ਫੋਟੋਆਂ ਪਈਆਂ ਨੇ। ਇਹਦੀ ਇੱਕ ਹੋਰ ਖਾਸੀਅਤ ਜੀ, ਇਹ ਸਾਨ ਤੋਂ ਵੀ ਕ੍ਰਾਸ ਕਰੇ ਤਾਂ ਵੀ ਰਹਿ ਜਾਂਦੀ ਹੈ, ਸੀਮਨ ਤੇ ਵੀ ਪਹਿਲੇ ਸੀਮਨ ਤੇ ਰਹਿ ਜਾਂਦੀ, ਪਹਿਲੇ ਤੇ ਰਹਿ ਜਾਂਦੀ ਹੈ।
ਹਾਂਜੀ ਠੀਕ ਹੈ। ਸੀਮਨ ਦੇ ਪਹਿਲੇ ਤੇ ਜਿਹੜੇ ਭਰਾ ਨੇ ਕਹਿ ਲਈਏ ਯਾਰ ਨਸਲ ਤੇ ਕੰਮ ਕਰਨਾ, ਉਹ ਮੱਝ ਇਹ ਖਰੀਦ ਸਕਦਾ।
ਕੰਮ ਕਰਨਾ। ਹਾਂਜੀ ਹਾਂਜੀ ਹਾਂਜੀ,
17 ਲੀਟਰ ਕਹਿਣਾ ਤੂੰ 16 ਹੀ ਮੰਨ ਕੇ ਲੈ ਜੀ ਭਰਾ ਕੋਈ।
ਗਰਮੀ 'ਚ ਸੂੰਦੀ ਹੈ ਜੀ, ਆਈ ਵਾਰ ਜੂਨ ਜੁਲਾਈ 'ਚ ਸੂੰਦੀ ਹੈ, 17 ਲੀਟਰ ਗਰਮੀ 'ਚ ਕੱਢਦੀ ਹੈ ਪੂਰਾ ਜੀ।
ਨਜ਼ਾਰੇ ਦਿੰਦੀ ਆ ਜਦੋਂ ਜਮਾਂ ਹੀ ਕਹਿ ਲਈਏ ਵੀ ਕੁੰਡੀਆਂ ਫਸੀਆਂ ਹੁੰਦੀਆਂ ਦੁੱਧ ਦੀਆਂ।
ਹਾਂ ਜੀ, ਪੂਰਾ। ਹਾਂਜੀ ਹਾਂ, ਜੀਰੀ ਦਾ ਜ਼ੋਰ ਹੁੰਦਾ ਉਹ ਦੁੱਧ ਪੂਰਾ ਵਧੀਆ ਦਿੰਦੀ ਹੈ।
ਠੀਕ ਹੈ ਗੱਲ। ਥਣਾਂ ਦੀ ਗਾਰੰਟੀ ਦੇ ਦਾਂਗੇ, ਭਾਰ ਬੋਝ ਦੀ, ਥਣ ਵੱਧ ਘੱਟ ਦੀ, 100 ਦੀ 100 ਗਾਰੰਟੀ ਰਹੂ।
ਹਾਂਜੀ ਹਾਂਜੀ, ਬਿਲਕੁਲ ਜੀ, ਜਮਾ ਓਕੇ, 1% ਵੀ ਕੋਈ ਦਿੱਕਤ ਨਹੀਂ ਜੀ।
ਕਿੰਨੇ ਪੈਸੇ ਦੇ ਜਮੀ?
ਇਹਦਾ ਮੁੱਲ ਜੀ 1.10।
ਜੇਬ 'ਚ ਕਿੰਨੇ ਪਾਵੇਂਗਾ?
ਬਸ ਮਾਨਤਾਨ ਕਰਾਂਗੇ ਜੀ, ਮਾਨਤਾਨ ਹੀ ਕਰਾਂਗੇ, ਮਾਨਤਾਨ ਕਰ।
ਹੈ ਛੋਟ ਛੱਪਾ ਮਾਨਤਾਨ ਕਰ ਦਾਂਗੇ। ਜੇ ਕਿਸੇ ਨੇ ਕਰਤੇ ਤਿੰਨੀ ਲੈਣੀ ਹੋਈ ਉਦਾਂ ਦਾ ਮਾਨਤਾਨ ਹੋ ਜੂ ਹੈ।
ਹਾਂ ਜੀ, ਕਰ ਦਾਂਗੇ, ਤਿੰਨਾਂ ਤੋਂ ਵੀ ਕਰ ਦਾਂਗੇ ਜੀ।
ਆ ਜਾ ਗਰੀ, ਹੁਣ ਮਾਰਦੇ ਆ ਕੱਟੀ ਤੇ ਉਹ 2 ਨੰਬਰ ਵਾਲੀ ਤੇ ਕੈਮਰਾ। ਇਹ ਤੋਕੜ ਗੱਭਣ ਇਸੇ ਮੱਝ ਦੀ ਆ।
ਹਾਂਜੀ, ਇਸੇ ਮੱਝ ਦੀ ਪਹਿਲੇ ਸੂਏ ਦੀ ਕੱਟੀ ਹੈ ਜੀ।
ਠੀਕ ਹੈ ਗੱਲ। ਇਹ ਤੂੰ ਕਿਹੜਾ ਸੀਮਨ ਦੱਸਦਾ ਤੀ ਵੀ ਲਵਾਇਆ ਤੀ ਇਹਦੇ?
ਸਟਾਰ ਬਣਨ ਦਾ ਲੱਗਿਆ ਸੀਗਾ ਜੀ, ਲਵਾਤਾ ਸੀਗਾ ਨੀਲੀ ਦਾ।
ਨੀਲੀ ਦਾ ਲਵਾਤਾ ਤਾ ਹੈ ਨਾ, ਤਾਂ ਕਰਕੇ ਥੋੜਾ ਅੱਧੀ ਪਚੱਧੀ ਜੀ ਆ ਗਈ। ਤੋਰ ਖੋਲ ਕੇ ਇਹਨੂੰ ਵੀ। ਦੰਦਾਂ 'ਚ ਕਿਵੇਂ ਆ ਇਹ?
ਇਹ ਹੁਣ ਦੋ ਦੰਦ ਹੋ ਗਈ ਜੀ, ਇਹ ਖੀਰੀ ਸੂਈ ਹੋਈ ਹੈ ਜੀ ਭਲੂਣ।
ਠੀਕ ਹੈ ਗੱਲ, ਹਲੇ ਦੋ ਦੰਦ ਹੀ ਆ।
ਹਾਂਜੀ ਹਾਂਜੀ, ਹੁਣ ਦੋ ਦੰਦ ਹੈ ਜੀ।
ਮੇਰਾ ਖਿਆਲ ਆ ਦੋ ਚ ਹੀ ਸਵਾ ਦੇਗਾ ਦੂਜਾ ਹਨਾ।
ਸੂਪੂਗੀ ਜੀ, 3 ਮਹੀਨੇ ਦੀ ਗੱਭਣ ਹੋ ਗਈ, ਹੁਣੀ ਸਿੱਟੇ ਨੇ ਜੀ ਦੰਦ ਨੇ।
ਚੈੱਕ ਪਾਸ।
ਹਾਂਜੀ ਹਾਂ, ਬੱਚਾ ਕੱਟਾ ਜੀ,
ਬੱਚਾ ਨਾਲ ਇਹਦੇ ਆ, ਨਾਲ ਇਹਦੇ ਸੱਜਣੋਂ ਬੂਰਾ ਕੱਟਾ। ਖਾਸ ਗੱਲ ਇਹ ਰਹੂ, ਜਿੱਦਾਂ ਦਾ ਸੀਮਨ ਲਾ ਦੋਗੇ ਬੱਚਾ ਝੋਟੀ ਉਦਾਂ ਦਾ ਪਾ ਦੂ। ਥੱਲੇ ਤੋਂ ਆ ਗਈ ਬਿਲਕੁਲ ਸਾਫ ਸੁਥਰੀ। ਕਮਾਲ ਆ। ਇੱਥੋਂ ਤਾਜੀ ਦਾ ਦੁੱਧ ਕਿੰਨਾ ਰਿਹਾ?
11 ਲੀਟਰ ਜੀ।
ਪੂਰਾ ਖੀਰੀ ਦਾ।
ਹਾਂਜੀ ਹਾਂ, ਖੀਰੀ ਦਾ ਜੀ।
ਦੰਦਾਂ 'ਚ ਤਾਂ ਵੱਧ ਕਰ ਦੂਗਾ ਨਾ।
ਇਹ 28 ਮਹੀਨਿਆਂ ਦੀ ਕੱਟੀ ਸੂਈ ਹੋਈ ਹੈ ਜੀ।
ਤੀਜੇ ਸੂਏ ਵੀ ਜਾ ਕੇ ਮੇਰਾ ਖਿਆਲ ਆ ਦੰਦਾਂ 'ਚ ਹੀ ਸੂਪੂਗੀ।
ਹਾਂਜੀ,
ਆ ਖੀਰੀ ਨੇ ਬਾਈ ਕਹਿੰਦਾ 11 ਲੀਟਰ ਦਿੱਤਾ। ਜੇ ਸੱਜਣੋਂ ਕਹਿ ਲਈਏ ਵੀ ਨਾ ਝੋਟੀ ਦੰਦਾਂ 'ਚ ਸੂੰਦੀ, ਦੁੱਧ ਪਾਉਣ ਦੀ ਜ਼ਿਆਦੇ ਨਹੀਂ, ਮੈਂ ਤੁਹਾਨੂੰ ਕਹਿੰਦਾ ਵੀ 13 ਤੋਂ 14 ਦੇ ਵਿੱਚ ਪਾਉਣ ਦੀ ਪਹਿਲਣੀ ਕੱਟੀ ਜੇ ਜਾ ਕੇ ਸੂੰਦੀ। ਪਾਸਾ ਪੂਸਾ ਤਾਂ ਨਹੀਂ ਰੱਖਦੀ ਥੱਲੋਂ,
ਕੋਈ ਪਾਸਾ ਨਹੀਂ ਰੱਖਦੀ ਝੋਟੀ, ਇੰਨੀ ਸੀਲ ਹੈ, ਚਾਹੇ ਦੁਪਹਿਰੇ ਥਾਪੀ ਮਾਰ ਕੇ ਬਹਿ ਜਾਓ, ਕੋਈ ਬੱਚੇ ਦਾ ਵੀ ਕੰਮ ਨਹੀਂ ਹੈਗਾ ਜੀ।
ਗਾਂ ਵਾਲਾ ਕੰਮ ਹੀ ਆ।
ਅਸੀਂ ਕਦੇ ਬੱਚੇ ਘੱਟ ਪਾਉਂਦੇ ਹੈਗੇ, ਐ ਲਾ ਲਓ ਵੀ ਪਹਾੜੇ ਲੱਗ ਜਾਂਦੇ ਨੇ ਸੂਣ ਸਾਰ।
ਠੀਕ ਆ ਗੱਲ। ਹੁਣ ਦੁੱਧ ਕਿੰਨਾ ਇਹਦੇ ਕੋਲੇ?
ਹੁਣ 6 ਲੀਟਰ ਜੀ, 5 ਮੰਨ ਕੇ ਕੋਈ ਵੀ ਲੈ ਜੇ, 3 ਦੀ ਗੱਭਣ ਜੀ।
6 ਲੀਟਰ, 3 ਦੀ ਗੱਭਣ। ਦੁੱਧ ਇੰਨੀ ਛੇਤੀ ਕਿਵੇਂ ਘਟ ਗਈ ਫਿਰ ਇਹ?
ਟਾਈਮ ਤਾਂ ਹੋ ਗਿਆ ਜੀ, 6-7 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਗੱਲ ਵੀ 11 ਤੇ ਚੱਲਦੀ ਸੀ, ਹਾਲ ਫਿਲਹਾਲ 6 ਆ, ਪਰ 5 ਮੰਨ ਕੇ ਭਰਾ ਲੈ ਜੇ।
ਹਾਂ, ਘਟ ਗਿਆ ਸੇਵਾ ਥੋੜੀ ਜਿਹੀ ਹੁਣ ਘਟ ਗਈ ਜੀ।
ਤੇ ਆ ਕਰੀ ਇਹਦਾ ਕੱਟਾ ਖੜਾ ਹੋਇਆ, ਇਹਤੇ ਵੀ ਮਾਰਦੀ ਕੈਮਰਾ, ਕਿਉਂਕਿ ਬੱਚਾ ਇਹ ਨਾਲ ਹੀ ਜਾਊਗਾ।
ਆਹ ਬੱਚਾ ਜੀ ਇਹਦਾ।
ਇਹ ਆ ਗਿਆ ਬੂਰੇ ਕਲਰ ਦਾ। ਪੈਸੇ ਕਿੰਨੇ ਇਹਦੇ ਬਾਈ?
ਇਹ 85,000 ਦੀ ਦੇਵਾਂਗੇ ਜੀ।
ਪੂਰੇ ਦੀ।
ਹਾਂ ਜੀ, ਮਾਨਤਾਨ ਕਰਦਾ ਕੋਈ ਬੰਦਾ ਆਊਗਾ।
ਇਹਦਾ 85 ਤੇ ਉਹਦਾ 1 ਲੱਖ ਤੇ 10, ਦੋ ਕਿੰਨਾ ਹੋ ਗਿਆ ਇਹ?
10,000। ਹਾਂਜੀ,
1 1 10 ਤੇ 85, 195 ਹੋ ਗਿਆ।
195 ਹੋ ਗਿਆ ਜੀ।
ਦੋਨੇ ਕਿੰਨੀ ਦਾ ਦੇਵੇਂਗਾ ਇਹ?
5-4 ਹਜ਼ਾਰ ਮਾਨਤਾਨ ਕਰ ਦਾਂਗੇ ਜੀ, 5-4 ਹਜ਼ਾਰ ਮਾਨਤਾਨ ਕਰ ਦਾਂਗੇ, 190 ਨੇ ਦੇ ਦਾਂਗੇ।
ਹੈ ਦੋਨਾਂ ਚੋਂ 190 ਦੀਆਂ। ਤੇ ਆ ਜਾ ਗਰੀ ਫਿਰ, ਹੁਣ ਤਾਂ ਤੋਹਫਾ ਹੀ ਦਿਖਾ ਦੇ ਇੱਕ। ਓਏ ਇੱਥੇ ਮਾਰੀ ਮਾਰੀ ਲੇਵੇ ਤੇ ਕੈਮਰਾ, ਇੱਥੋਂ ਮਾਰ ਥੱਲਿਓ ਕਰੀ ਬਈ ਐ ਨੂੰ, ਇਹ ਇੱਥੋਂ ਮਾਰ ਦੇ।
ਥੋੜ੍ਹਾ ਜਿਹਾ ਡਰਦੀ ਹੈ ਜੀ ਹੁਣ ਇਹ।
ਇਹ ਤਾਂ ਐ ਲੱਗਦੀ ਆ ਜਿਵੇਂ ਥੋੜੇ ਘਾਣੇ ਟਾਈਮ 'ਚ ਹੀ ਸੂਣ ਵਾਲੀ ਆ ਯਾਰ।
ਇਹਨੂੰ ਆ 11 ਤਰੀਕ ਤੋਂ 9ਵਾਂ ਮਹੀਨਾ ਲੱਗਣਾ ਜੀ, ਹਜੇ ਲੱਗਣਾ।
ਅਜੇ ਲੱਗਣਾ, ਅਜੇ ਦੋ ਪੈਂਡਿੰਗ ਨੇ ਆ ਦੋ।
ਹਾਂਜੀ, ਪੂਰੇ 2 ਮਹੀਨੇ ਪਏ ਨੇ ਜੀ।
ਬਾਈ ਕਹਿੰਦਾ ਬਾਕੀ ਨੇ ਤਾਂ ਆ ਵੀ ਲੱਗਿਆ ਹੋਇਆ ਗਰੀ, ਮੈਂ ਫੁੱਲ ਤੇ ਵੀ ਮਾਰਦੀ ਕੈਮਰਾ। ਮੇਰੇ ਖਿਆਲ ਮੇਲੇ ਮੂਲੇ ਪਾਈ ਆ ਨਾ।
ਮੇਲੇ ਪਾਈ ਤੀ ਜੀ ਇਹ ਧਨੌਲੇ ਵੀ ਐਫ ਤੇ ਜੀ।
ਤੁਰ ਪੂਗੀ ਬਾਰੇ ਤੋਰ ਖੋਲ ਕੇ ਫਿਰ, ਕੋਈ ਗੱਲ ਨਹੀਂ।
ਤੁਰ ਪੂਗੀ, ਥੋੜਾ ਜਿਹਾ ਡਰਦੀ ਤਾਂ ਹੈਗੀ ਆ।
ਤੇ ਇੱਕ ਗੱਲ ਦੱਸਦਾ ਨਾ, ਨੀਲੀ ਰਾਵੀ ਤੁਸੀਂ ਕੱਟੀਆਂ ਬਹੁਤ ਦੇਖੀਆਂ ਹੋਣਗੀਆਂ ਬਲੈਕ ਕਲਰ 'ਚ, ਪਰ ਕਹਿ ਲਈ ਯਾਰ ਬੂਰੀ ਨੀਲੀ ਰਾਵੀ ਸਾਰੇ ਕਰੈਕਟਰ ਪੂਰੇ ਕਰਦੀ ਆ ਕੱਟੀ ਆ। ਨਾਲ ਨਾਲ ਮੇਲਾ ਵੀ ਜਿੱਤੀ ਵੀ ਆ ਤੇ ਨਾਲ ਨਾਲ ਯਾਰ ਗੱਬਣ ਵੀ ਆ। ਤੇ ਢਾਂਚਾ ਜਿਹੜਾ ਇਹਦਾ ਪਿਓਰ ਨੀਲੀ ਰਾਵੀ ਵਾਲਾ ਢਾਂਚਾ ਲੱਗਿਆ ਜਮਾਂ ਹੀ ਕਹਿ ਲਈਏ। ਜਿੱਦਾਂ ਇੱਕ ਤਾਂ ਹੁੰਦੀਆਂ ਉੱਚੇ ਕੱਦ 'ਚ, ਉੱਚੇ ਕੱਦ ਵਾਲੀ ਨਹੀਂ ਹੈਗੀ। ਬਾਈ ਦੰਦਾਂ 'ਚ ਕਿਵੇਂ ਹੋਊ?
ਇਹ ਦੋ ਦੰਦ ਹੈ ਜੀ।
ਦੋ।
ਹਾਂਜੀ,
ਚੈੱਕ ਕਰੀ ਆ,
ਚੈੱਕ ਕਰੀਏ ਜੀ।
ਚੈੱਕ ਕਰੀ ਵੀ ਆਪਣੀ, ਦੇਖ ਲੈ ਤਸੱਲੀ ਕਰ ਲੈ ਸਮਾਰ ਕੇ।
ਹਾਂਜੀ ਹਾਂ, ਨਾ ਦੋ ਦੰਦ ਹੈ ਜੀ।
ਹੈ ਕੇਰਾਂ ਹੋਰ ਘੁਮਾ ਦੇ ਐਨੂੰ ਫਿਰ।
ਹਾਂਜੀ,
ਆ ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਆ ਗਈ। ਜਿਹੜਾ ਸੱਜਣ ਲੈ ਕੇ ਜਾਊਗਾ ਉਹ ਚੈੱਕ ਜ਼ਰੂਰ ਕਰਕੇ ਲੈ ਜਾਓ ਬਾਈ ਕੋਲੇ। ਗੱਬਣ ਕਿੰਨੇ ਟਾਈਮ ਦੀ?
ਇਹਨੂੰ ਆ 9 ਤਰੀਕ ਨੂੰ ਇਹਨੂੰ ਆ 11 ਤਰੀਕ ਨੂੰ 9ਵਾਂ ਮਹੀਨਾ ਲੱਗ ਜੂਗਾ ਜੀ ਇਹਨੂੰ।
ਗੱਭਣ ਕਿੰਨੇ ਟਾਈਮ ਦੀ? ਨੌਵਾਂ?
ਹਾਂਜੀ ਹਾਂ।
ਜਿਹੜੀ ਆ 11 ਆਊ 9 ਦਿਨਾਂ ਨੂੰ ਕਹਿ ਲਈਏ।
ਆਊਗੀ ਜੀ। ਹਾਂਜੀ ਹਾਂ।
8.5 ਦੀ ਹੋ ਗਈ।
8.5 ਮਹੀਨਿਆਂ ਦੀ ਹੋ ਗਈ ਜੀ, ਬਸ 5-4 ਦਿਨ ਹੀ ਘੱਟ ਨੇ ਜੀ।
8.5 ਦੇ ਲਗਭਗ ਹੋ ਗਈ, 5-4 ਦਿਨ ਹੋ ਗਈ ਉੱਪਰ। ਤੇ ਇੱਥੋਂ ਗਰੀ ਸਿਸਟਮ ਦਿਖਾ ਦੀ ਥੱਲੇ ਵਾਲਾ, ਇਹ ਮੰਨ ਲਾ ਵੀ ਟਾਈਮ ਬਹੁਤ ਪਿਆ ਪਰ ਤਿਆਰੀ ਬਹੁਤ ਚੰਗੀ ਆ ਝੋਟੀ ਦੀ ਥੱਲੋਂ ਹਨਾ।
ਹਾਂਜੀ ਹਾਂ। ਇਹਦਾ ਵੀ ਬਟਨ ਵਾਲਾ ਲੇਵਾ ਹੈਗਾ।
ਹਾਈਟ ਕਹਿ ਲਈਏ ਵੀ ਆਪਾਂ ਪਿਓਰ ਨੀਲੀ ਵਾਲੀ ਆ ਗਈ, ਜਿਵੇਂ ਕਹਿ ਲਈਏ ਬੈਠਵੀਂ ਹਾਈਟ ਹੁੰਦੀ ਆ ਨਾ, ਜਿੱਦਾਂ ਪਾਕਿਸਤਾਨ ਵਾਲੀਆਂ ਨੀਲੀਆਂ ਦਾ ਢਾਂਚਾ ਹੁੰਦਾ ਨਾ ਕੱਟੀ ਦਾ, ਉਦਾਂ ਦਾ ਢਾਂਚਾ ਲੱਗਿਆ। ਤੇ ਆ ਗਈ ਬੂਰੀ niliravi, ਕਹਿ ਲਈਏ 8.5 ਤੋਂ ਬਾਈ ਕਹਿੰਦਾ 5-4 ਦਿਨ ਉੱਤੇ ਹੋ ਗਈ ਗੱਭਣ। ਇਹ ਕਿਹੜੇ ਸੀਮਨ ਤੋਂ ਗੱਭਣ ਆ ਬਾਈ?
ਇਹਦਾ ਡਾਇਰੈਕਟ ਕ੍ਰਾਸ ਹੈ ਜੀ।
ਠੀਕ ਹੈ ਗੱਲ।
ਹਾਂ।
ਕਿਹੜੇ ਕਾਲੇ ਤੋਂ ਆ ਕਿ ਬੂਰੇ ਤੋਂ ਆ?
ਕਾਲੇ ਤੋਂ ਕ੍ਰਾਸ ਹੋ ਗਈ ਜੀ।
ਠੀਕ ਹੈ ਗੱਲ। ਇਹਦੇ ਸੀਮਨ ਲਾਉਣਾ ਸੀ ਚੰਗਾ ਹੈ ਨਾ।
ਉਹ ਵਿਆਹ ਤੀ ਜੀ ਮੇਰਾ, ਬਸ ਮਗਰੋਂ ਬੰਦੇ ਲੈ ਗਏ ਤਾਂ ਕਰਕੇ ਬਸ ਪਤਾ ਨਹੀਂ ਲੱਗਿਆ ਜੀ।
ਠੀਕ ਹੈ ਗੱਲ ਹੈ, ਠੀਕ ਹੈ ਗੱਲ। ਨੰਬਰ ਕਿਹੜਾ ਆਇਆ ਸੀ ਮੇਲੇ 'ਚ ਇਹਦਾ?
ਤੀਜਾ ਨੰਬਰ ਖੀਰੀਆਂ ਚ ਆਇਆ ਤੀ ਉਹਦੇ ਦਾ।
ਖੀਰੀਆਂ 'ਚ ਤੀਜਾ ਨੰਬਰ ਆ ਧਨੌਲੇ ਵਾਲੇ ਮੇਲੇ ਤੇ 2023 'ਚ।
ਹਾਂ ਹਾਂ। 23 ਦੇ ਮੇਲੇ ਤੇ, 23 ਦੇ ਮੇਲੇ ਤੇ, ਹਾਂ 23 ਦੇ ਮੇਲੇ ਤੇ।
ਅੱਜ ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ 1.45 ਜੀ।
ਮਾਫੀ ਹੋ ਚੋ ਕੋਈ
ਕੋਈ ਨਹੀਂ, ਮਾਨਤਾਨ ਕਰਾਂਗੇ ਬੰਦੇ ਦਾ।
ਕਰ ਦਾਂਗੇ।
ਹਾਂ ਕਰ ਦਾਂਗੇ।
ਨੰਬਰ ਬੋਲ ਤੇਰਾ।
ਨੰਬਰ 97815 64412।
ਹਾਂਜੀ। 97815 412।
64412 12। ਹਾਂ।
ਪਿੰਡ ਆ ਗਿਆ ਬਾਈ ਦਾ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇੱਕ ਤਾਂ ਸੱਜਣੋਂ ਵੱਡੀ ਮੱਝ ਦਿਖਾਤੀ 17 ਲੀਟਰ ਵਾਲੀ, ਇੱਕ ਦਿਖਾਤੀ ਤੋਕੜ ਗੱਭਣ ਝੋਟੀ ਦੋ ਦੰਦ ਆ ਬਾਈ ਕਹਿੰਦਾ ਹਲੇ, ਤੇ ਇੱਕ ਇਧਰਲੇ ਬੰਨੇ ਆਹ ਕੱਟੀ ਵੀ ਬਾਈ ਕਹਿੰਦਾ ਦੋ ਦੰਦ ਆ, ਇਹ ਦਿਖਾਤੀ ਸੱਜਣੋਂ ਬੂਰੀ ਨੀਲੀ ਦਾ ਵੀ ਮੇਲਾ ਜਿੱਤੀ ਵੀ ਆ। ਤੇ ਬਾਕੀ ਕਮਾਲ ਦੀ ਕੱਟੀ ਆ ਗਈ, ਢਾਂਚਾ ਪਿਓਰ ਨੀਲੀ ਵਾਲਾ ਆ ਗਿਆ। ਤਿੰਨ ਪਸ਼ੂ ਵਿਕਾਊ ਨੇ ਬਾਈ ਕੋਲੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।